ਸੋ ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਹੈ, ਉਸ ਦਾ ਵਿਸ਼ਾ ਹੈ ਕਿ ਧਰਮੀ ਜਨ ਦੇ ਉੱਤੇ ਪਰਮੇਸ਼ਵਰ ਦੀ ਦਇਆ ਸਦਾ ਬਣੀ ਰਹਿੰਦੀ ਹੈ। ਹਾਲੇਲੂਇਆ। ਜਿਹੜਾ ਵਿਅਕਤੀ ਧਰਮੀ ਆ, ਜਿਹੜਾ ਵਿਅਕਤੀ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦਾ ਆ, ਜੋ ਵਿਅਕਤੀ ਪਰਮੇਸ਼ਵਰ ਦੇ ਭੈ ਵਿੱਚ ਚੱਲਦਾ ਆ, ਉਸ ਵਿਅਕਤੀ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਦਇਆ ਸਦਾ ਸਦਾ ਤੱਕ ਬਣੀ ਰਹਿੰਦੀ ਹੈ। ਆਮੀਨ। ਸੋ ਬਹੁਤ ਸਾਰੇ ਬਾਈਬਲ ਦੇ ਹਵਾਲੇ ਆ ਜਿਨ੍ਹਾਂ ਚੋਂ ਸਾਨੂੰ ਇਦਾਂ ਹੀ ਸਮਝ ਆਉਂਦੀ ਆ ਕਿ ਪਰਮੇਸ਼ਵਰ ਦੀ ਬਰਕਤ ਉਹਨਾਂ ਦੇ ਲਈ ਆ ਜੋ ਪਰਮੇਸ਼ਵਰ ਦੇ ਭੈ ਵਿੱਚ ਰਹਿੰਦੇ ਆ। ਬਹੁਤ ਸਾਰੇ ਹਵਾਲੇ ਆ ਜਿਨ੍ਹਾਂ ਤੋਂ ਸਾਨੂੰ ਸਮਝ ਆਉਂਦੀ ਆ ਕਿ ਪਰਮੇਸ਼ਵਰ ਦੀ ਕਿਰਪਾ ਉਹਨਾਂ ਉੱਤੇ ਆ ਜੋ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਦੇ ਆ। ਸਗੋਂ ਪਰਮੇਸ਼ਵਰ ਦੇ ਉਹ ਸਾਰੇ ਵਾਅਦੇ ਜੋ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਬਰਕਤ ਦੇਣ ਦੇ ਕੀਤੇ, ਜੋ ਚੰਗਿਆਈ ਦੇਣ ਦੇ ਕੀਤੇ, ਜੋ ਵਾਅਦਿਆਂ ਦੀ ਧਰਤੀ ਉੱਤੇ ਲੈ ਕੇ ਜਾਣ ਦੇ ਕੀਤੇ, ਉਹ ਸਾਰੇ ਵਾਅਦੇ ਉਹਨਾਂ ਦੇ ਲਈ ਆ ਜੋ ਪਰਮੇਸ਼ਵਰ ਦੇ ਨਾਲ ਪ੍ਰੀਤ ਰੱਖਦੇ ਆ ਔਰ ਪਰਮੇਸ਼ਵਰ ਦੀਆਂ ਦੱਸੀਆਂ ਵਿਧੀਆਂ ਤੇ ਵਿਵਸਥਾ ਦੇ ਅਨੁਸਾਰ ਚੱਲਦੇ ਆ। ਹਾਲੇਲੂਇਆ। ਅਗਰ ਅਸੀਂ ਚਾਹੁੰਦੇ ਆ ਕਿ ਸਾਨੂੰ ਪਰਮੇਸ਼ਵਰ ਦੇ ਵਾਅਦਿਆਂ ਦੀ ਬਰਕਤ ਪ੍ਰਾਪਤ ਹੋਵੇ, ਬਰਕਤ ਪ੍ਰਾਪਤ ਹੋਵੇ ਇੱਕ ਵੱਖ ਚੀਜ਼ ਹੈ, ਪਰ ਪਰਮੇਸ਼ਵਰ ਦਿਆਂ ਵਾਅਦਿਆਂ ਦੀ ਬਰਕਤ ਪ੍ਰਾਪਤ ਹੋਵੇ ਅਗਰ ਤੁਸੀਂ ਚਾਹੁੰਦੇ ਆ, ਤੇ ਉਹਦੇ ਲਈ ਸਾਨੂੰ ਧਾਰਮਿਕਤਾ ਦੇ ਵਿੱਚ ਆਉਣਾ ਪਊਗਾ। ਉਹ ਬਰਕਤ ਲੈਣ ਵਾਸਤੇ ਜੋ ਪਰਮੇਸ਼ਵਰ ਦੇ ਵਾਅਦਿਆਂ ਦੀ ਬਰਕਤ ਆ, ਸਾਨੂੰ ਪਰਮੇਸ਼ਵਰ ਜੀ ਦੀ ਇੱਛਾ ਦੇ ਅਨੁਸਾਰ ਚੱਲਣਾ ਹੋਊਗਾ। ਸਾਨੂੰ ਉਹ ਸਿਧਾਂਤ ਫੋਲੋ ਕਰਨੇ ਹੋਣਗੇ, ਸਾਨੂੰ ਉਹਨਾਂ Word of God ਨੂੰ ਫੋਲੋ ਕਰਨਾ ਹੋਊਗਾ, ਉਹਨਾਂ ਦੇ ਅਨੁਸਾਰ ਚੱਲਣਾ ਹੋਊਗਾ ਜਿੱਦਾਂ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤੇ ਆ। ਜੇਕਰ ਅਸੀਂ ਪੂਰੀ ਬਰਕਤ ਚਾਹੁੰਦੇ ਆ ਤਾਂ ਪੂਰੀ ਆਗਿਆਕਾਰੀ ਕਰਨੀ ਪਊਗੀ। ਜਦੋਂ ਅਸੀਂ ਪੂਰੀ ਆਗਿਆਕਾਰੀ ਨਹੀਂ ਕਰਦੇ, ਇਸੇ ਲਈ ਸਾਡੀ ਬਰਕਤ ਅਧੂਰੀ ਰਹਿ ਜਾਂਦੀ ਹੈ। ਔਰ ਫੇਰ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਥੁੜੇ ਹੋਏ ਕਿਉਂ ਆ, ਅਸੀਂ ਪਛੜੇ ਹੋਏ ਕਿਉਂ ਆ, ਸਾਡੇ ਜੀਵਨ ਦੇ ਵਿੱਚ ਵੱਡੇ ਕੰਮ ਕਿਉਂ ਨਹੀਂ ਹੋ ਰਹੇ, ਸਾਨੂੰ ਪਰਮੇਸ਼ਵਰ ਦੀ ਕਿਰਪਾ ਨਜ਼ਰ ਕਿਉਂ ਨਹੀਂ ਆ ਰਹੀ। ਉਹ ਇਸ ਲਈ ਕਿਉਂਕਿ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਜਦੋਂ ਨਹੀਂ ਚੱਲਦੇ, ਉਦੋਂ ਪਰਮੇਸ਼ਵਰ ਦਾ ਕੰਮ ਵੀ ਸਾਡੇ ਜੀਵਨ ਵਿੱਚ ਪੂਰਾ ਨਹੀਂ ਹੁੰਦਾ। ਸੋ ਆਓ ਅਸੀਂ ਦੇਖਦੇ ਹਾਂ ਜ਼ਬੂਰਾਂ ਦੀ ਪੁਸਤਕ, ਪਵਿੱਤਰ ਬਾਈਬਲ ਚੋਂ ਦੇਖਾਂਗੇ, ਬੁੱਕ ਆਫ ਸਾਮ, ਜ਼ਬੂਰਾਂ ਦੀ ਪੁਸਤਕ, ਉਹਦਾ 31 ਨੰਬਰ ਅਧਿਆਇ, 31st chapter, ਉਹਦੀ 19 ਤੇ 20 ਨੰਬਰ ਆਇਤ, 19 ਐਂਡ 20 ਵਰਸ। ਇੱਥੇ ਲਿਖਿਆ ਹੈ, ਕਿੱਡੀ ਵੱਡੀ ਹੈ ਤੇਰੀ ਭਲਾਈ। ਹਾਲੇਲੂਇਆ। ਕਿੰਨੀ ਵੱਡੀ ਹੈ ਤੇਰੀ ਭਲਾਈ ਜਿਹੜੀ ਤੈਂ ਆਪਣੇ ਭੈ ਮੰਨਣ ਵਾਲਿਆਂ ਦੇ ਲਈ ਗੁਪਤ ਰੱਖੀ ਹੈ। ਮਤਲਬ ਕਿ ਉਹ ਇੰਨੀ ਵੱਡੀ ਭਲਾਈ ਆ ਜਿਹਦਾ ਵਰਣਨ ਵੀ ਨਹੀਂ ਕੀਤਾ ਜਾ ਸਕਦਾ, ਜਿਹਨੂੰ ਸ਼ਬਦਾਂ ਦੇ ਵਿੱਚ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਉਹ ਪਰਮੇਸ਼ਵਰ ਦੀ ਭਲਾਈ ਪਰਮੇਸ਼ਵਰ ਦੇ ਭੈ ਮੰਨਣ ਵਾਲੇ ਲੋਕਾਂ ਦੇ ਲਈ, ਉਹ ਲੋਕ ਜੋ ਪਰਮੇਸ਼ਵਰ ਦੇ ਡਰ ਵਿੱਚ ਰਹਿੰਦੇ ਆ, ਉਹਨਾਂ ਦੇ ਲਈ ਗੁਪਤ ਰੱਖੀ ਹੋਈ ਆ। ਅਗਰ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਚੱਲਾਂਗੇ ਤਾਂ ਇੰਨੀਆਂ ਵੱਡੀਆਂ ਬਰਕਤਾਂ ਨੂੰ ਲੈ ਸਕਦੇ, ਇੰਨੀਆਂ ਵੱਡੀਆਂ ਚੰਗਿਆਈਆਂ ਨੂੰ ਲੈ ਸਕਦੇ ਜਿਹੜੀਆਂ ਸਾਡੀਆਂ ਸੋਚਾਂ ਨਾਲੋਂ ਵੀ ਵੱਡੀਆਂ ਆ, ਜਿਹੜੀਆਂ ਸਾਡਿਆਂ ਸੁਪਨਿਆਂ ਨਾਲੋਂ ਵੀ ਵੱਡੀਆਂ ਆ। ਇੰਨੀਆਂ ਵੱਡੀਆਂ ਬਰਕਤਾਂ ਅਸੀਂ ਪਰਮੇਸ਼ਵਰ ਕੋਲੋਂ ਪ੍ਰਾਪਤ ਕਰ ਸਕਦੇ ਕਿਉਂਕਿ ਉਹਨੇ ਸਾਡੇ ਲਈ ਰੱਖੀਆਂ ਆ, ਗੁਪਤ ਰੱਖੀਆਂ ਹੋਈਆਂ ਆ। ਕੁਝ ਚੀਜ਼ਾਂ ਆ ਉਹ ਜ਼ਾਹਿਰ ਤੌਰ ਤੇ ਪਈਆਂ ਹੁੰਦੀਆਂ ਔਰ ਤੁਹਾਨੂੰ ਨਜ਼ਰ ਆਉਂਦੀਆਂ, ਤੁਸੀਂ ਇਸ ਲਈ ਉਹਨਾਂ ਪਿੱਛੇ ਦੌੜਦੇ ਆ। ਮਤਲਬ ਕਿ ਜਿਵੇਂ ਲਾਟਰੀ ਆ, ਲਾਟਰੀ ਦੀਆਂ ਟਿਕਟਾਂ ਲੱਗੀਆਂ ਹੁੰਦੀਆਂ ਆ ਸ਼ਹਿਰ ਦੇ ਵਿੱਚ, ਉੱਥੇ ਲਿਖਿਆ ਹੁੰਦਾ 1 ਕਰੋੜ ਦਾ ਇਨਾਮ, 10 ਲੱਖ ਦਾ ਇਨਾਮ, 5 ਲੱਖ ਦਾ ਇਨਾਮ। ਉਹ ਤੁਹਾਨੂੰ ਨਜ਼ਰ ਆ ਰਿਹਾ ਆ ਕਿ ਜੇ ਮੇਰੀ ਨਿਕਲ ਆਈ ਤਾਂ 1 ਕਰੋੜ ਰੁਪਈਆ ਮਿਲ ਜਾਣਾ, ਇੰਨੇ ਮਿਲ ਜਾਣੇ, ਓਨੇ ਮਿਲ ਜਾਣੇ। ਇਸ ਲਈ ਤੁਸੀਂ ਉਹਦੇ ਪਿੱਛੇ ਦੌੜਦੇ ਆ ਔਰ ਤੁਸੀਂ ਉਹ ਟਿਕਟ ਬਾਏ ਕਰਦੇ ਆ, ਕਿਉਂਕਿ ਪਹਿਲਾਂ ਤੁਹਾਨੂੰ ਕੁਝ ਹੋਰ ਦਿਖਾਇਆ ਜਾ ਰਿਹਾ ਹੈ, ਤੁਹਾਨੂੰ ਪੈਸਾ ਦਿਖਾਇਆ ਜਾ ਰਿਹਾ ਹੈ। ਪਰ ਜਿਹੜਾ ਇਨਸਾਨ ਪਰਮੇਸ਼ਵਰ ਦੇ ਭੈ ਵਿੱਚ ਚੱਲਦਾ ਆ, ਪਰਮੇਸ਼ਵਰ ਨੇ ਪਹਿਲਾਂ ਉਹਨੂੰ ਉਹ ਚੀਜ਼ ਨਹੀਂ ਦਿਖਾਈ। ਜਦ ਉਹ ਪਰਮੇਸ਼ਵਰ ਦੇ ਭੈ ਵਿੱਚ ਆ ਜਾਂਦਾ, ਜੋ ਉਹਨੇ ਸੋਚਿਆ ਹੈ ਨਾ, ਉਸ ਤੋਂ ਕਿਤੇ ਵੱਡੀਆਂ ਚੀਜ਼ਾਂ ਪਰਮੇਸ਼ਵਰ ਨੇ ਆਪਣੇ ਭੈ ਮੰਨਣ ਵਾਲਿਆਂ ਦੇ ਲਈ ਰੱਖੀਆਂ ਹੋਈਆਂ ਆ। ਹਾਲੇਲੂਇਆ। ਕਿਉਂਕਿ ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਚੱਲਦਾ ਆ, ਉਹ ਲਾਲਚ ਨਹੀਂ ਕਰਦਾ। ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਚੱਲਦਾ, ਉਹ ਹੇਰਾਫੇਰੀਆਂ ਨਹੀਂ ਕਰਦਾ। ਉਹਨੂੰ ਸਿਰਫ ਪਰਮੇਸ਼ਵਰ ਹੀ ਨਜ਼ਰ ਆਉਂਦਾ ਆ ਔਰ ਉਹ ਸਿਰਫ ਪਰਮੇਸ਼ਵਰ ਦੇ ਲਈ ਹੀ ਪਰਮੇਸ਼ਵਰ ਪਿੱਛੇ ਚੱਲ ਰਿਹਾ, ਹੋਰ ਕਿਸੇ ਚੀਜ਼ ਲਈ ਨਹੀਂ। ਔਰ ਜਦੋਂ ਕੋਈ ਵਫਾਦਾਰ ਬਣ ਜਾਂਦਾ ਆ ਪਰਮੇਸ਼ਵਰ ਦੇ ਪ੍ਰਤੀ, ਬਸ ਉਹ ਪਰਮੇਸ਼ਵਰ ਨੂੰ ਜਿੱਤ ਲੈਂਦਾ ਆਪਣੇ ਜੀਵਨ ਦੇ ਵਿੱਚ, ਉਹ ਪਰਮੇਸ਼ਵਰ ਦੇ ਪ੍ਰੇਮ ਨੂੰ ਜਿੱਤ ਲੈਂਦਾ ਹੈ। ਇਸ ਲਈ ਵਚਨ ਵਿੱਚ ਲਿਖਿਆ, ਕਿੱਡੀ ਵੱਡੀ ਹੈ ਤੇਰੀ ਭਲਾਈ ਜਿਹੜੀ ਤੈਂ ਆਪਣੇ ਭੈ ਮੰਨਣ ਵਾਲਿਆਂ ਦੇ ਲਈ ਗੁਪਤ ਰੱਖੀ ਹੈ, ਜਿਹੜੀ ਤੈਂ ਆਪਣੇ ਸ਼ਰਨਾਰਥੀਆਂ ਲਈ ਆਦਮ ਵੰਸ਼ ਦੇ ਸਨਮੁਖ ਪ੍ਰਗਟ ਕੀਤੀ ਹੈ। ਤੂੰ ਉਹਨਾਂ ਨੂੰ ਆਪਣੀ ਦਰਗਾਹ ਦੀ ਓਟ ਵਿੱਚ ਮਨੁੱਖ ਦੀਆਂ ਜੁਗਤਾਂ ਤੋਂ ਛਿਪਾਵੇਂਗਾ, ਤੂੰ ਉਹਨਾਂ ਨੂੰ ਜੀਭ ਦੇ ਝਗੜੇ ਤੋਂ ਮੰਡਪ ਵਿੱਚ ਲੁਕਾ ਰੱਖੇਗਾ। ਆਮੀਨ, ਹਾਲੇਲੂਇਆ। ਸੋ ਵਚਨ ਕੀ ਦੱਸਦਾ ਆ? ਭਲਾਈ ਆ ਬਹੁਤ ਵੱਡੀ ਜਿਹੜੀ ਗੁਪਤ ਵਿੱਚ ਆ। ਔਰ ਕਹਿੰਦਾ ਜਿਹੜੀ ਤੈਂ ਆਪਣੇ ਸ਼ਰਨਾਰਥੀਆਂ ਲਈ ਆਦਮ ਵੰਸ਼ ਦੇ ਸਨਮੁਖ ਪ੍ਰਗਟ ਕੀਤੀ ਹੈ। ਸ਼ਰਨਾਰਥੀ ਜੋ ਪਰਮੇਸ਼ਵਰ ਦੀ ਸ਼ਰਨ ਵਿੱਚ ਰਹਿੰਦੇ ਆ, ਜੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਹਿੰਦੇ ਆ, ਜੋ ਪ੍ਰੈਜ਼ੈਂਸ ਆਫ ਗॉड ਜਿਹੜੀ ਆ ਉਹਨੂੰ ਕੈਰੀ ਕਰਦੇ, ਉਹ ਜਿੱਧਰ ਨੂੰ ਵੀ ਜਾਂਦੇ ਆ, ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ, ਘਰ ਦੇ ਵਿੱਚ, ਬਾਜ਼ਾਰ ਦੇ ਵਿੱਚ, ਜੌਬ ਦੇ ਉੱਤੇ, ਕਿਸੇ ਰਿਸ਼ਤੇਦਾਰ ਨੂੰ ਵਿਜ਼ਿਟ ਕਰਨ ਜਾਂਦੇ, ਕਿਤੇ ਹਸਪੀਟਲ ਦੇ ਵਿੱਚ ਜਾਂਦੇ ਆ, ਪਰ ਉਹ ਪਰਮੇਸ਼ਵਰ ਦੀ ਸ਼ਰਨ ਵਿੱਚ ਰਹਿੰਦੇ ਆ। ਉਹ ਪਰਮੇਸ਼ਵਰ ਦੀ ਹਜ਼ੂਰੀ ਨੂੰ ਆਪਣੇ ਨਾਲ ਨਾਲ ਰੱਖਦੇ ਆ ਔਰ ਆਪ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬਣੇ ਰਹਿੰਦੇ ਆ। ਇੱਕ ਪਲ ਲਈ ਵੀ ਉਹ ਇਸ ਗੱਲ ਦਾ ਚੇਤਾ ਨਹੀਂ ਭੁਲਾਉਂਦੇ ਕਿ ਪਰਮੇਸ਼ਵਰ ਮੇਰੇ ਨਾਲ ਨਹੀਂ ਆ। ਉਹ ਯਾਦ ਰੱਖਦੇ ਆ ਕਿ ਪਰਮੇਸ਼ਵਰ ਮੇਰੇ ਨਾਲ ਆ। ਉਹ ਗੱਲ ਕਰਦਿਆਂ ਹੋਇਆਂ ਯਾਦ ਰੱਖਦੇ ਕਿ ਮੇਰੀ ਗੱਲ ਮੇਰਾ ਪਰਮੇਸ਼ਵਰ ਸੁਣ ਰਿਹਾ ਆ, ਮੈਂ ਇਹੋ ਜਿਹੀਆਂ ਗੱਲਾਂ ਕਰਨੀਆਂ ਜਿਹੜੀਆਂ ਮੇਰੇ ਪਰਮੇਸ਼ਵਰ ਨੂੰ ਪਸੰਦ ਆਉਣ। ਉਹ ਗੱਲਾਂ ਸੁਣਦਿਆਂ ਹੋਇਆਂ ਵੀ ਯਾਦ ਰੱਖਦੇ ਆ, ਜੋ ਗੱਲਾਂ ਮੈਂ ਸੁਣ ਰਿਹਾ ਆ, ਇਹ ਗੱਲਾਂ ਮੇਰੇ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੀਆਂ ਹੋਣੀਆਂ ਚਾਹੀਦੀਆਂ। ਅਗਰ ਤੁਸੀਂ ਕਿਸੇ ਇਹੋ ਜਿਹੇ ਵਿਅਕਤੀ ਦੀਆਂ ਗੱਲਾਂ ਸੁਣਦੇ ਆ ਜੋ ਗੱਲਾਂ ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਤੁਸੀਂ ਸੋਚ ਕੇ ਦੇਖੋ, ਜਿਹੜਾ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦਾ ਉਹ ਉਹਨਾਂ ਗੱਲਾਂ ਨਾਲ ਕਿਵੇਂ ਡੀਲ ਕਰਦਾ। ਉਹ ਇਹੋ ਜਿਹੀਆਂ ਗੱਲਾਂ ਸੁਣਦਾ ਨਹੀਂ, ਕਿਉਂਕਿ ਉਹ ਜਾਣਦਾ ਆ ਕਿ ਜਦ ਮੇਰਾ ਪ੍ਰਭੂ ਮੇਰੇ ਨਾਲ ਆ ਤਾਂ ਕੀ ਸੋਚੂਗਾ, ਮੈਂ ਕਿਹੋ ਜਿਹੀਆਂ ਗੱਲਾਂ ਸੁਣ ਰਿਹਾ ਆ। ਕਿ ਪਰਮੇਸ਼ਵਰ ਦੇ ਪ੍ਰੇਮ ਕਰਨ ਵਾਲੇ ਵਿਅਕਤੀ ਨੂੰ ਇਹੋ ਜਿਹੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਜਿਹੜੀਆਂ ਵਿਭਚਾਰ ਦੀਆਂ ਆ, ਜਿਹੜੀਆਂ ਚੁਗਲੀ ਦੀਆਂ ਆ, ਜਿਹੜੀਆਂ ਨਿੰਦਿਆ ਦੀਆਂ ਆ, ਜਿਹੜੀਆਂ ਦੋਸ਼ ਲਾਉਣ ਵਾਲੀਆਂ ਆ, ਜਿਹੜੀਆਂ ਬੇਵਿਸ਼ਵਾਸਾਪਨ ਲੈ ਕੇ ਆਉਂਦੀਆਂ ਆ, ਜਿਹੜੀਆਂ ਸਾਡੇ ਈਮਾਨ ਨੂੰ ਕਮਜ਼ੋਰ ਕਰ ਦਿੰਦੀਆਂ? ਕੀ ਪਰਮੇਸ਼ਵਰ ਦੇ ਭੈ ਵਿੱਚ ਰਹਿਣ ਵਾਲੇ ਵਿਅਕਤੀ ਨੂੰ ਇਹੋ ਜਿਹੀਆਂ ਗੱਲਾਂ ਸੁਣਨੀਆਂ ਚਾਹੀਦੀਆਂ? ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ, ਜਿਹੜਾ ਪਰਮੇਸ਼ਵਰ ਦੀ ਸ਼ਰਨ ਵਿੱਚ ਰਹਿੰਦਾ, ਹਜ਼ੂਰੀ ਵਿੱਚ ਰਹਿੰਦਾ, ਉਹ ਕੋਈ ਵੀ ਇਹੋ ਜਿਹੀ ਗੱਲ ਸੁਣਨੀ ਵੀ ਪਸੰਦ ਨਹੀਂ ਕਰਦਾ। ਔਰ ਉਹਦੇ ਮੂੰਹ ਚੋਂ ਕਦੀ ਵੀ ਇਹੋ ਜਿਹੀ ਗੱਲ ਨਹੀਂ ਨਿਕਲਦੀ ਜੇ ਇਸ ਗੱਲ ਦੇ ਨਾਲ ਕਿਸੇ ਦਾ ਵਿਸ਼ਵਾਸ ਘਟੇ। ਉਹ ਕੋਈ ਇਹੋ ਜਿਹੀ ਗੱਲ ਨਹੀਂ ਬੋਲਦਾ ਮੂੰਹ ਤੋਂ ਜੇ ਇਸ ਗੱਲ ਤੋਂ ਉਹਦੇ ਪਰਮੇਸ਼ਵਰ ਨੂੰ ਮਹਿਮਾ ਨਾ ਮਿਲੇ।
ਉਹ ਆ ਪਰਮੇਸ਼ਵਰ ਦਾ ਸ਼ਰਨਾਰਥੀ। ਅਰ ਵਚਨ ਸਾਨੂੰ ਇਦਾਂ ਦੱਸਦਾ ਕਿ ਜਿਹੜੇ ਪਰਮੇਸ਼ਵਰ ਦੇ ਭੈ ਵਿੱਚ ਰਹਿੰਦੇ ਆ, ਪਰਮੇਸ਼ਵਰ ਨੇ ਇੱਕ ਗੁਪਤ ਵਿੱਚ ਵੱਡੀ ਭਲਾਈ ਨੂੰ ਰੱਖਿਆ ਆ। ਔਰ ਜਿਹੜੇ ਪਰਮੇਸ਼ਵਰ ਦੇ ਸ਼ਰਨ ਵਿੱਚ ਰਹਿੰਦੇ ਆ, ਪਰਮੇਸ਼ਵਰ ਮਨੁੱਖਾਂ ਦੇ ਸਾਹਮਣੇ ਉਸ ਭਲਾਈ ਨੂੰ ਸਾਬਤ ਕਰਦੇ ਆ ਕਿ ਵੇਖੋ, ਇਹ ਬੰਦਾ ਮੇਰੀ ਸ਼ਰਨ ਵਿੱਚ ਰਹਿੰਦਾ, ਮੈਂ ਇਹਨੂੰ ਸ਼ਰਮਿੰਦਾ ਨਹੀਂ ਹੋਣ ਦਿਆਂਗਾ। ਹਾਲੇਲੂਇਆ। ਪਰਮੇਸ਼ਵਰ ਉਸ ਇਨਸਾਨ ਨੂੰ ਜੋ ਭੈ ਵਿੱਚ ਰਹਿੰਦਾ ਪਰਮੇਸ਼ਵਰ ਦੇ, ਜੋ ਪਰਮੇਸ਼ਵਰ ਦੀ ਸ਼ਰਨ ਵਿੱਚ ਰਹਿੰਦਾ, ਪਰਮੇਸ਼ਵਰ ਮਨੁੱਖਾਂ ਦੇ ਸਾਹਮਣੇ ਉਹਨੂੰ ਬਿਪਤਾ ਦੇ ਜਾਲ ਵਿੱਚੋਂ ਕੱਢ ਕੇ ਸਾਬਤ ਕਰਦੇ ਕਿ ਦੇਖੋ, ਮੈਂ ਆਪਣੇ ਭੈ ਵਿੱਚ ਮੰਨਣ ਵਾਲਿਆਂ ਨੂੰ ਫਤਿਹ ਬਖਸ਼ਦਾ ਹਾਂ। ਹਾਲੇਲੂਇਆ। ਕਹਿੰਦਾ ਤੂੰ ਆਦਮ ਵੰਸ਼ੀਆਂ ਦੇ ਸਨਮੁਖ ਪ੍ਰਗਟ ਕੀਤਾ ਆ ਉਸ ਚੀਜ਼ ਨੂੰ ਜਿਹੜੀ ਭਲਾਈ ਗੁਪਤ ਦੇ ਵਿੱਚ ਹੈ, ਉਹਨਾਂ ਦੇ ਲਈ ਜਿਹੜੇ ਤੇਰੀ ਸ਼ਰਨ ਚ ਰਹਿੰਦੇ, ਤੇਰੀ ਹਜ਼ੂਰੀ ਦੇ ਵਿੱਚ ਰਹਿੰਦੇ ਆ। ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਤੁਹਾਡੇ ਗੁਆਂਢੀਆਂ ਉੱਤੇ ਪ੍ਰਗਟ ਕਰੇ ਕਿ ਸੱਚਮੁੱਚ ਤੁਸੀਂ ਸ਼ਰਨਾਰਥੀ ਆ, ਤੁਸੀਂ ਭੈ ਵਿੱਚ ਆ, ਤਾਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰੋ। ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਰਿਸ਼ਤੇਦਾਰ ਤੁਹਾਡੇ ਘਰ ਵਿੱਚ ਬਰਕਤਾਂ ਨੂੰ ਦੇਖਣ, ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਭੈਣ ਭਰਾ ਤੁਹਾਡੀ ਗੋਦ ਵਿੱਚ ਬੱਚਿਆਂ ਨੂੰ ਖੇਡਦਿਆਂ ਹੋਇਆਂ ਦੇਖਣ, ਦੋਹਤਿਆਂ ਪੋਤਰਿਆਂ ਨੂੰ ਖੇਡਦਿਆਂ ਹੋਇਆਂ ਦੇਖਣ, ਅਗਰ ਤੁਸੀਂ ਚਾਹੁੰਦੇ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਖਾਂਦਿਆਂ ਹੋਇਆਂ ਨੂੰ ਦੇਖਣ, ਖੁਸ਼ੀ ਮਨਾਉਂਦਿਆਂ ਹੋਇਆਂ ਨੂੰ ਦੇਖਣ, ਆਨੰਦ ਕਰਦਿਆਂ ਹੋਇਆਂ ਨੂੰ ਦੇਖਣ, ਤਾਂ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਰਹਿਣਾ ਸਿੱਖੋ, ਤਾਂ ਪਰਮੇਸ਼ਵਰ ਦੇ ਭੈ ਵਿੱਚ ਰਹਿਣਾ ਸਿੱਖੋ। ਕਿਉਂਕਿ ਦਾਊਦ ਨੇ ਕਿਹਾ, ਕਹਿੰਦਾ ਮੈਂ ਬੱਚਾ ਸੀ ਤੇ ਬੁੱਢਾ ਹੋ ਗਿਆ, ਮੈਂ ਧਰਮੀ ਨੂੰ ਛੱਡਿਆ ਹੋਇਆ, ਤਿਆਗਿਆ ਹੋਇਆ ਤੇ ਕਹਿੰਦਾ ਮੰਗਦਿਆਂ ਨਹੀਂ ਡਿੱਠਾ। ਇੱਕ ਧਰਮੀ ਵਿਅਕਤੀ ਜੋ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦਾ, ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਚੱਲਦਾ, ਕਦੀ ਵੀ ਪਰਮੇਸ਼ਵਰ ਉਹਨੂੰ ਤਿਆਗਦੇ ਨਹੀਂ। ਵਚਨ 'ਚ ਲਿਖਿਆ, ਕਹਿੰਦਾ ਮੈਂ ਤੈਨੂੰ ਨਾ ਤਿਆਗਾਂਗਾ, ਨਾ ਛੱਡਾਂਗਾ।